ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਦਾ ਚੈਪਟਰ ਨੰਬਰ 5 ਵਿੱਚ ਜਿਹੜੇ ਪੇਜ ਨੰਬਰ 116 ਤੇ 117 ਤੇ ਜਿਹੜੇ ਦੁਹਰਾਈ ਲਈ ਜਿਹੜੇ ਸਵਾਲ ਦਿੱਤੇ ਹੋਏ ਨੇ, ਉਹ ਆਪਾਂ ਕਰਾਂਗੇ ਬੱਚੋ ਇਸ 'ਚ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਪੰਨਾ ਨੰਬਰ 116 ਤੇ ਦੇ ਹੋਏ ਨੇ ਬੱਚੋ, ਕੀ ਕਰਨਾ ਆਪਾਂ ਨੇ? ਰੁਪਏ ਨੂੰ ਪੈਸੇ ਵਿੱਚ ਬਦਲਣਾ ਹੈ। ਤਾਂ ਇੱਕ ਚੀਜ਼ ਦਾ ਧਿਆਨ ਰੱਖਿਓ ਬੱਚੋ, ਇੱਕ ਜਿਹੜਾ ਰੁਪਿਆ ਹੈ, ਰੁਪਏ ਵਿੱਚ 100 ਪੈਸੇ ਹੁੰਦੇ ਨੇ। ਕਿੰਨੇ ਪੈਸੇ ਹੁੰਦੇ ਨੇ ਬੱਚੋ? 100 ਪੈਸੇ ਹੁੰਦੇ ਆ, ਠੀਕ ਹੈ। 1 ਰੁਪਏ ਵਿੱਚ 100 ਪੈਸੇ ਹੁੰਦੇ ਆ, ਠੀਕ ਹੈ। ਤੇ 2 ਰੁਪਏ ਵਿੱਚ 200, ਯਾਨੀ ਕਿ ਜੇ ਤੁਹਾਨੂੰ ਰੁਪਏ ਦੇ ਰੱਖੇ ਆ ਤਾਂ ਉਹਨੂੰ ਜੇ ਤੁਸੀਂ 100 ਨਾਲ ਗੁਣਾ ਕਰ ਦਿਓਗੇ ਤਾਂ ਉਹ ਕੀ ਬਣ ਜਾਣਗੇ? ਉਹ ਤੁਹਾਡੇ ਪੈਸੇ ਬਣ ਜਾਣਗੇ। ਅੱਛਾ, ਜੇ ਤੁਹਾਨੂੰ ਪੈਸੇ ਦੇ ਹੋਏ ਨੇ ਬੱਚੋ, ਤਾਂ ਕੀ ਹੋ ਜਾਊਗਾ? ਦੇਖੋ, ਆ ਜੋ 100 ਇੱਧਰ ਗਿਆ, ਉਹ ਇਸ ਪਾਸੇ ਆ ਜਾਊਗਾ, ਯਾਨੀ ਕਿ ਉਹ ਕੀ ਹੋ ਜਾਊਗਾ? ਰੁਪਏ ਜਿਹੜੇ ਵੀ ਹੈ, ਜਿੰਨੇ ਵੀ ਰੁਪਏ ਹੋਣਗੇ, ਬਣਨਗੇ, ਉਹ ਕੀ ਹੋਣਗੇ? ਪੈਸੇ ਦੇ ਭਾਗ 'ਚ 100 ਆ ਜਾਊਗਾ, ਠੀਕ ਹੈ। ਜੇ ਆਪਾਂ ਨੂੰ ਰੁਪਏ ਤੋਂ ਪੈਸੇ ਬਣਾਉਣੇ ਆ ਤਾਂ ਰੁਪਏ ਤੋਂ ਆਪਾਂ ਨੇ ਪੈਸੇ ਬਣਾਉਣੇ ਆ ਤਾਂ ਕੀ ਕਰਾਂਗੇ? ਗੁਣਾ 100 ਕਰਾਂਗੇ। ਜੇ ਆਪਾਂ ਨੇ ਪੈਸੇ ਤੋਂ ਰੁਪਏ ਬਣਾਉਣੇ ਆ ਤਾਂ ਬੱਚੇ ਆਪਾਂ ਕੀ ਕਰਾਂਗੇ? ਭਾਗ 100 ਕਰਾਂਗੇ, ਠੀਕ ਹੈ। ਅੱਗੇ ਦੇਖੋ, ਚਲੋ ਕਰਦੇ ਹਾਂ। ਹੁਣ 5 ਰੁਪਏ ਦੇ ਪੈਸੇ ਬਣਾਉਣੇ ਆ, 5 ਰੁਪਏ ਹੈ ਤਾਂ ਗੁਣਾ ਕੀ ਕਰਾਂਗੇ? 5 ਗੁਣਾ 100 ਕਰਾਂਗੇ, ਕਿੰਨਾ ਆ ਗਿਆ? 500, ਠੀਕ ਹੈ। ਯਾਨੀ ਕਿ ਆਪਾਂ ਸਿੱਧਾ ਜਿਹਾ ਲਿਖ ਸਕਦੇ ਹਾਂ ਕਿ ਕਿੰਨੇ ਪੈਸੇ ਹੋ ਗਏ? 500। 7 ਨੂੰ 100 ਨਾਲ ਗੁਣਾ ਕਰਾਂਗੇ, ਕਿੰਨੇ ਬਣ ਗਏ? 700 ਪੈਸੇ। 4 ਨੂੰ ਬੱਚੋ 100 ਨਾਲ ਗੁਣਾ ਕਰਾਂਗੇ, ਕਿੰਨੇ ਬਣ ਗਏ? 400 ਪੈਸੇ, ਠੀਕ ਹੈ ਬੱਚੋ। ਅੱਗੇ ਦੇਖੋ, ਹੁਣ ਆਪਾਂ ਨੇ ਜੋੜ ਕਰਨਾ ਹੈ। 7 ਤੇ 8 ਕਿੰਨੇ ਹੁੰਦੇ? 15, 15, 1 ਕੈਰੀ, 5 1 6, 1 1 2, 265 ਰੁਪਏ ਹੋ ਗਏ ਬੱਚੋ। ਉਰੇ ਦੇਖੋ ਬੱਚੋ, 4 ਤੇ 8 12, 1 ਕੈਰੀ, 5 1 6, 2 ਤੇ 5 7, 762 ਰੁਪਏ। 9 ਤੇ 2 ਬੱਚੋ ਕਿੰਨੇ ਹੋ ਗਏ? 11, 1 ਕੈਰੀ, 5 ਤੇ 1 6 ਤੇ 7 ਤੇ 4 ਬੱਚੋ 11, 1161। 5 5 10 ਬੱਚੋ, 1 ਕੈਰੀ, 2 1 3, 1 4 ਤੇ 4 ਤੇ 3 ਬੱਚੋ 7, 740 ਰੁਪਏ। ਠੀਕ ਹੈ ਬੱਚੋ, ਅੱਗੇ ਦੇਖੋ, ਅੰਤਰ ਦੱਸਣਾ। ਹੁਣ ਆਪਾਂ ਨੇ ਘਟਾਓ ਕਰਨੀ ਹੈ ਬੱਚੋ। ਦੇਖੋ, 5 ਤੋਂ 5 ਗਏ 0, 5 ਤੋਂ 0 ਗਏ 5, 2 ਚੋਂ 1 ਗਿਆ ਬੱਚੋ 1, ਠੀਕ ਹੈ, 150 ਰੁਪਏ। 8 ਚੋਂ 3 ਗਏ ਬੱਚੋ 5, 2 ਚੋਂ 0 ਗਏ ਬੱਚੋ 2, 4 ਚੋਂ 2 ਗਏ ਬੱਚੋ 2, 225 ਰੁਪਏ। ਅੱਗੇ ਦੇਖੋ ਬੱਚੋ, 7 ਚੋਂ 4, 4 ਤੋਂ 7 ਜਾ ਨਹੀਂ ਸਕਦੇ, ਕੀ ਕਰਾਂਗੇ ਬੱਚੋ? ਆ 14 ਬਣ ਗਿਆ। ਐ ਕਰਨਾ ਹੁੰਦਾ। ਦੇਖੋ, ਪਹਿਲੇ ਆਪਾਂ ਇਹਦੇ ਅੱਗੇ 0 ਹੈ ਤਾਂ ਇਹ ਨਹੀਂ ਬਣੂਗਾ, ਇਹ 4 ਹੋ ਗਿਆ, ਆ 10 ਹੋ ਗਿਆ, ਹੁਣ ਆ 9 ਹੋ ਗਿਆ, ਆ ਬੱਚੋ 14 ਹੋ ਗਿਆ। 14 ਤੋਂ 7 ਗਏ 7, 9 ਚੋਂ 5 ਗਏ ਬੱਚੋ 4, 4 ਚੋਂ 1 ਗਿਆ ਬੱਚੋ 3, 347 ਰੁਪਏ। ਠੀਕ ਹੈ ਬੱਚੋ। ਅੱਗੇ ਦੇਖੋ, 2 ਚੋਂ 1 ਗਿਆ ਬੱਚੋ 1, 8 ਚੋਂ 0 ਬੱਚੋ 8, 4 ਚੋਂ 3 ਬੱਚੋ 1, ਕਿੰਨਾ ਬਣ ਗਿਆ? 181 ਰੁਪਏ। ਠੀਕ ਹੈ ਬੱਚੋ। ਅੱਗੇ ਦੇਖੋ, ਹੁਣ ਕੀ ਕਰਨਾ ਬੱਚੋ? ਆਪਾਂ ਨੇ ਹੇਠ ਲਿਖੀ ਰਾਸ਼ੀ ਨੂੰ ਅੰਕਾਂ ਵਿੱਚ ਲਿਖਣਾ ਹੈ, ਅੰਕਾਂ ਵਿੱਚ ਲਿਖਣਾ ਹੈ। ਦੇਖੋ, ਚਲੋ, ਆਪ ਕਿੰਨਾ ਲਿਖਿਆ ਹੈ? 50 ਰੁਪਏ, ਤਾਂ 50। ਆ 221 ਰੁਪਏ, 221 ਰੁਪਏ। ਆ ਬੱਚੋ 150 ਰੁਪਏ, 150 ਰੁਪਏ। ਅੱਗੇ ਦੇਖੋ ਬੱਚੋ, 607 ਰੁਪਏ ਬੱਚੋ। ਆ ਬੱਚੋ 333 ਰੁਪਏ। ਠੀਕ ਹੈ ਬੱਚੋ। ਅੱਗੇ ਦੇਖੋ, ਉਰੇ ਆਪਾਂ ਕੀ ਕਰਨਾ ਬੱਚੋ? ਇਹਨਾਂ ਦਿੱਤੇ ਰੁਪਿਆਂ ਨੂੰ ਸ਼ਬਦਾਂ ਵਿੱਚ ਲਿਖਣਾ ਆਪਾਂ ਨੇ। ਹੁਣ ਆਪਾਂ ਨੇ ਸ਼ਬਦਾਂ ਵਿੱਚ ਲਿਖਣਾ ਹੈ। ਸ਼ਬਦਾਂ ਵਿੱਚ ਲਿਖਾਂਗੇ, ਕੀ ਲਿਖਾਂਗੇ ਬੱਚੋ? ਆ ਕਿੰਨਾ ਹੈ? 609 ਬੱਚੋ। ਠੀਕ ਹੈ। ਅੱਗੇ ਕਿੰਨਾ ਬੱਚੋ? 857। ਠੀਕ ਹੈ। ਅੱਗੇ ਦੇਖੋ ਬੱਚੋ, 785, 785। ਠੀਕ ਹੈ। ਅੱਗੇ ਆ ਕਿੰਨਾ ਹੈ ਬੱਚੋ? 89, 89, 89। ਠੀਕ ਹੈ। ਅੱਗੇ ਬੱਚੋ 400, 49, 449। ਠੀਕ ਹੈ, ਇਹ ਤੁਹਾਡਾ ਜਿਹੜਾ ਹੈ ਸਵਾਲ ਜਿਹੜੇ ਦੁਹਰਾਈ ਵਾਲੇ, ਉਹ ਇੰਨੇ ਹੀ ਸੀ, ਇਹ ਕੰਪਲੀਟ ਹੋ ਗਏ ਬੱਚੋ। ਚਲੋ, ਅਗਲੀ ਵੀਡੀਓ 'ਚ ਆਪਾਂ ਐਕਸਰਸਾਈਜ਼ ਸ਼ੁਰੂ ਕਰਦੇ ਹਾਂ। ਓਕੇ, thank you ਬੱਚੋ।